ਤੁਸੀਂ ਕਹਿੰਦੇ ਕੀ ਹੋ ਗਿਆ, ਮੈਂ ਕਹਿੰਦੇ ਵੀ ਮਨੁੱਖੀ ਹੱਕਾਂ ਦੇ ਘਾਣ ਦੀ ਗੱਲ ਕਰਾਂ ਵੀ ਕੀ ਨਹੀਂ ਹੋਇਆ। ਇਲਾਜ ਨਹੀਂ ਮਿਲਿਆ ਇਹਨਾਂ ਨੂੰ। ਇਹਨਾਂ ਨੂੰ ਜਿਵੇਂ ਵੀ ਸਾਡੇ ਐਕਟ ਕਹਿੰਦੇ ਹੈਗੇ, ਮੈਂਟਲ ਹੈਲਥ ਐਕਟ ਦੇ ਆਧਾਰ ਤੇ ਜਿਹੜਾ ਪੁਲਿਸ ਨੇ ਆਇਡੈਂਟੀਫਾਈ ਕਰਨਾ, ਪੁਲਿਸ ਆਇਡੈਂਟੀਫਾਈ ਕਰ ਲੈਂਦੀ ਹੈ, ਚੱਕ ਲੈਂਦੀ ਹੈ, ਹਸਪੀਟਲ ਨੇ ਰੱਖਣਾ ਹੈ, ਸੈਕਸ਼ਨ 101 ਕਹਿੰਦਾ। ਉਹ ਹਸਪੀਟਲ ਕਹਿੰਦਾ ਮੈਂ ਨਹੀਂ ਰੱਖ ਸਕਦਾ, ਮੇਰੇ ਕੋਲ ਅਰੇਂਜਮੈਂਟ ਨਹੀਂ। National Institute for Mental Health Neuroscience Bangalore the survey the report 15-16 ਦੀ ਜਿਹੜੀ ਹੈਗੀ ਹੈ, ਉਹ ਕਹਿੰਦੀ ਹਾਈ ਸੁਸਾਈਡਲ ਰਿਸਕ ਤੇ 1.5 ਲੱਖ ਲੋਕ ਹੈ, ਔਰ ਅਸੀਂ ਤਾਂ ਹੰਢਾ ਰਹੇ ਹਾਂ ਇਹਨਾਂ ਚੀਜ਼ਾਂ ਨੂੰ। ਸਰਕਾਰ ਇਹਨੂੰ ਇੱਕ ਮਹੀਨਾ ਸੰਭਾਲ ਕੇ ਸਾਨੂੰ ਗਾਈਡ ਤਾਂ ਕਰ ਦੇਵੇ ਵੀ ਅਸੀਂ ਕਿੱਦਾਂ ਚਲਾਉਣਾ ਇਹਨੂੰ। ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਡਿਊਟੀ ਕਿਹਦੀ ਹੈ? ਸਰਕਾਰ ਦੀ।
prabh asra 'ਚ ਬਿਜਲੀ ਦਾ ਪ੍ਰਬੰਧ ਨਹੀਂ?
ਨਹੀਂ ਹੈਗਾ ਟੋਟਲੀ। 10 ਜਨਵਰੀ ਨੂੰ ਤਾਂ, 10 ਜਨਵਰੀ 2024 ਨੂੰ ਕਿੰਨੀ ਠੰਡ ਸੀ, ਕਿੱਦਾਂ ਟਾਇਲਟ 'ਚ ਪਾਣੀ ਪੂਰਾ ਕੀਤਾ, ਕਿੱਦਾਂ ਬਲੋਅਰ ਚੱਲਦੇ ਸੀ, ਕਿੱਦਾਂ ਉਹਨਾਂ ਨੂੰ ਮਤਲਬ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਕਿੱਦਾਂ ਉਹਨਾਂ ਦੇ ਨਹਾਉਣ ਦਾ ਅਰੇਂਜਮੈਂਟ, ਲੱਖਾਂ ਲੀਟਰ ਪਾਣੀ ਲੱਗਦਾ ਏ, ਕਿੱਦਾਂ ਕੱਪੜੇ ਧੋਣੇ ਤੇ ਕਿੱਦਾਂ ਮਸ਼ੀਨਾਂ ਜਿਨ੍ਹਾਂ ਤੇ ਲਾਏ ਹੋਏ ਸੀ, ਕਿੱਦਾਂ ਉਹਨਾਂ ਨੂੰ ਚਲਾਉਣਾ। ਬੁਰੀ ਤਰੀਕੇ ਨਾਲ ਜਿਹੜੀ ਹੈ ਪਹਿਲਾਂ ਕਨੈਕਸ਼ਨ ਕੱਟ ਕੇ, ਟਰਾਂਸਫਾਰਮਰ ਡੈਮੇਜ ਕਰਕੇ ਤੇ ਉਸ ਤੋਂ ਬਾਅਦ ਮੀਟਰ ਵੀ ਕੱਟ ਕੇ ਜਿਹੜਾ ਹੈਗਾ ਉਹ ਮਤਲਬ ਇਹ ਸਿੱਧ ਕਰ ਦਿੱਤਾ ਵੀ ਇਹਨਾਂ ਨੂੰ ਇਹਨਾਂ ਦਾ ਸਮਾਜ ਵਿੱਚ ਕੋਈ ਵੀ ਹੱਕ ਨਹੀਂ ਹੈਗਾ।
prabh asra ਸੰਸਥਾ ਵਿਖੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਉਹ ਸਾਰੇ ਪ੍ਰਭ ਆਸਰਾ ਜਿਹੜੀ ਸੰਸਥਾ ਹੈ ਉਹਦੇ ਜਿਹੜੇ ਪੇਸ਼ੈਂਟ ਨੇ ਉਹ ਵੀ ਬਾਹਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਭਾਵੇਂ ਕੋਈ ਸਰੀਰਕ ਤੌਰ ਤੇ ਠੀਕ ਨਹੀਂ, ਭਾਵੇਂ ਕੋਈ ਦਿਮਾਗੀ ਤੌਰ ਤੇ ਠੀਕ ਨਹੀਂ, ਪਰ ਅਜਿਹਾ ਕੀ ਰੋਸ ਹੈ ਉਹਨਾਂ ਦੇ ਮਨ ਦੇ ਵਿੱਚ ਜੋ ਉਹ ਇੰਨੀ ਕੜਕਦੀ ਧੁੱਪ ਦੇ ਵਿੱਚ ਬੈਠੇ ਨੇ ਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ? ਤਾਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਿਹਾ ਕੀ ਹੋ ਗਿਆ ਕਿ ਅੱਜ ਸਾਰੇ prabh asra ਦੇ ਜਿੰਨੇ ਵੀ ਪੇਸ਼ੈਂਟ ਨੇ, ਭਾਵੇਂ ਉਹ ਸਰੀਰਕ ਤੌਰ ਤੇ ਤੰਗ ਨਹੀਂ, ਪਰ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕਰ ਰਹੇ ਨੇ?
ਮਤਲਬ ਤੁਸੀਂ ਕਹਿੰਦੇ ਕੀ ਹੋ ਗਿਆ, ਮੈਂ ਕਹਿੰਦੇ ਵੀ ਮਨੁੱਖੀ ਹੱਕਾਂ ਦੇ ਘਾਣ ਦੀ ਗੱਲ ਕਰਾਂ ਵੀ ਕੀ ਨਹੀਂ ਹੋਇਆ। ਇਲਾਜ ਨਹੀਂ ਮਿਲਿਆ ਇਹਨਾਂ ਨੂੰ। ਇਹਨਾਂ ਨੂੰ ਜਿਵੇਂ ਵੀ ਸਾਡੇ ਐਕਟ ਕਹਿੰਦੇ ਹੈਗੇ, ਮੈਂਟਲ ਹੈਲਥ ਐਕਟ ਦੇ ਆਧਾਰ ਤੇ ਜਿਹੜਾ ਪੁਲਿਸ ਨੇ ਆਇਡੈਂਟੀਫਾਈ ਕਰਨਾ, ਪੁਲਿਸ ਆਇਡੈਂਟੀਫਾਈ ਕਰ ਲੈਂਦੀ ਹੈ, ਚੱਕ ਲੈਂਦੀ ਹੈ, ਹਸਪੀਟਲ ਨੇ ਰੱਖਣਾ ਹੈ, ਸੈਕਸ਼ਨ 101 ਕਹਿੰਦਾ। ਉਹ ਹਸਪੀਟਲ ਕਹਿੰਦਾ ਮੈਂ ਨਹੀਂ ਰੱਖ ਸਕਦਾ, ਮੇਰੇ ਕੋਲ ਅਰੇਂਜਮੈਂਟ ਨਹੀਂ। ਤੇ ਨਾਗਰਿਕ ਜਿਹੜਾ ਹੈਗਾ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸਾਂ ਕਿ National Institute for Mental Health Neuroscience Bangalore the survey the report 15-16 ਦੀ ਜਿਹੜੀ ਹੈਗੀ ਹੈ, ਉਹ ਕਹਿੰਦੀ ਹਾਈ ਸੁਸਾਈਡਲ ਰਿਸਕ ਤੇ 1.5 ਲੱਖ ਲੋਕ ਹੈ, ਔਰ ਅਸੀਂ ਤਾਂ ਹੰਢਾ ਰਹੇ ਹਾਂ ਇਹਨਾਂ ਚੀਜ਼ਾਂ ਨੂੰ। ਕਿੱਦਾਂ ਉਹਨਾਂ ਦੇ ਦਰਵਾਜ਼ੇ ਤੋੜ ਤੋੜ ਕੇ ਸਾਨੂੰ ਕੱਢਣਾ ਪੈਂਦਾ। ਹੁਣ ਅਸੀਂ ਕਾਨੂੰਨ ਨੂੰ ਬਚਾਈਏ ਜਾਂ ਅਸੀਂ ਨਾਗਰਿਕ ਨੂੰ ਬਚਾਈਏ? ਸਾਡੇ ਲਈ ਨਾਗਰਿਕ ਦੀ ਜਾਨ ਬਹੁਤ ਇੰਪੋਰਟੈਂਟ ਹੈ। ਇਹਨਾਂ ਦੇ ਲਈ ਇੱਥੇ ਡਾਕਟਰ ਲੱਗੇ ਹੋਏ ਹੈ, ਇਹਨਾਂ ਲਈ ਇੱਥੇ ਸਾਈਕੈਟ੍ਰਿਸਟ ਦੋ ਰੈਗੂਲਰ ਹੈ ਇੱਥੇ, ਤੇ ਹੋਰ ਕਿੰਨੇ ਹੀ ਡਾਕਟਰ ਲੱਗੇ ਹੋਏ ਹੈ, ਕਿੰਨਾ ਹੀ ਪੈਰਾਮੈਡੀਕਲ ਸਟਾਫ ਲੱਗਿਆ, ਜਿਹਦੇ ਨਰਸਾਂ, ਫਾਰਮਾਸਿਸਟ ਅਲੱਗ-ਅਲੱਗ ਹੈ ਨਾ। ਤੇ ਇਸ ਦੇ ਵਿੱਚ ਮਤਲਬ ਕਿੰਨੇ ਜੀਡੀਏ ਦਿਨ ਰਾਤ ਸੰਭਾਲਣਾ ਹੋਵੇ, ਸਰਕਾਰ ਇਹਨੂੰ ਇੱਕ ਮਹੀਨਾ ਸੰਭਾਲ ਕੇ ਸਾਨੂੰ ਗਾਈਡ ਤਾਂ ਕਰ ਦੇਵੇ ਵੀ ਅਸੀਂ ਕਿੱਦਾਂ ਚਲਾਉਣਾ ਇਹਨੂੰ। ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਡਿਊਟੀ ਕਿਹਦੀ ਹੈ? ਸਰਕਾਰ ਦੀ। ਐਕਟ ਕਿਹਨੇ ਬਣਾਏ ਹੈ? ਮੈਂਟਲ ਹੈਲਥ ਐਕਟ 1987 ਦਾ ਬਣਿਆ ਹੋਇਆ। ਤੇ ਹੁਣ ਮੈਂ ਇਹ ਐਕਟਾਂ ਦੀ ਡਿਟੇਲ ਦੇਣ ਲੱਗ ਜਾਵਾਂ ਤਾਂ ਬਹੁਤ ਲੰਬਾ ਹੋ ਜਾਊਗਾ। ਤੇ ਇਸ ਕਰਕੇ ਉਹਦੇ ਵਿੱਚ ਲਾਈਫ ਨੂੰ ਪ੍ਰੋਟੈਕਟ ਕਰਨਾ, ਉਹਦੇ ਵਿੱਚ ਪਾਣੀ ਵੀ ਹੈਗਾ, ਉਹਦੇ 'ਚ ਬਿਜਲੀ ਵੀ ਹੈਗੀ, ਉਹਦੇ 'ਚ ਦਵਾਈਆਂ ਵੀ, ਉਹਦਾ ਟਰੀਟਮੈਂਟ ਵੀ, ਉਹਦੀ ਕੇਅਰ ਵੀ, ਉਹਦਾ ਖਾਣਾ ਵੀ, ਉਹਦੀ ਹਰ ਇੱਕ ਚੀਜ਼ ਜਿਹੜੀ ਮੈਂ ਸ਼ਬਦਾਂ 'ਚ ਬਿਆਨ ਕਰ ਲਾਂਗਾ, ਬਹੁਤ ਲੰਬੀ ਹੈ, ਇਹ ਲਿਖਿਆ ਹੋਇਆ ਉਹਨਾਂ ਨੇ।
ਤੁਹਾਡੀ ਕੀ ਮੰਗ ਹੈ ਸਰਕਾਰ ਤੋਂ?
ਸਾਡੀ ਮੰਗ ਹੈ ਵੀ ਆਪਣੇ ਨਾਗਰਿਕ ਨੂੰ ਬਚਾ ਲੈਣ ਦਿਓ, ਵੀ ਤੁਸੀਂ ਇਹਨਾਂ ਨੂੰ ਬਚਾਉਣ ਦੇ ਲਈ ਇੱਕ ਤਾਂ ਜਿਹੜੇ ਵੀ ਐਕਟ ਹੈਗੇ ਆ ਨਾ, ਉਹਦੇ ਤਹਿਤ ਜਿਹੜੇ ਸਾਡੇ ਕੋਲ ਆਏ ਨਾਗਰਿਕ, ਇਹਨਾਂ ਦੇ ਟਰੀਟਮੈਂਟ ਦਾ ਜੇ ਤੁਸੀਂ ਖਰਚਾ ਨਹੀਂ ਦੇ ਸਕਦੇ, ਇਹ ਬਿਲਡਿੰਗਾਂ ਦਾ ਖਰਚਾ ਨਹੀਂ ਦੇ ਸਕਦੇ, ਬਿਲਡਿੰਗਾਂ ਦੇ ਉੱਤੇ ਢਾਉਣ ਦੇ ਵੀ ਆਰਡਰ ਹੈ। ਤੇ ਬਿਲਡਿੰਗਾਂ ਦੇ ਉਸ ਤੋਂ ਬਾਅਦ ਜਿਹੜਾ ਬਿਜਲੀ ਪਾਣੀ ਦੀ ਪਾਲਿਸੀ, ਪਹਿਲਾਂ ਸਾਡੇ ਕੋਲ ਇੱਥੇ ਬਿੱਲ, ਅਸੀਂ ਸੋਲਰ ਪੈਨਲ ਲਾਇਆ ਉੱਪਰ, ਸੋਲਰ ਪੈਨਲ ਜਿਹੜਾ ਹੈਗਾ ਉਹ 75 ਕਿਲੋ ਵਾਟ ਦਾ ਹੈ ਨਾ, ਉਹ ਵੀ ਸੰਗਤ ਦੇ ਸਹਿਯੋਗ ਨਾਲ ਲਾਇਆ, ਸਰਕਾਰ ਦੀ ਸਪੋਰਟ ਵਾਸਤੇ ਲਾਇਆ। ਹੋਰ ਸਾਰੀ ਚੀਜ਼ ਮੈਂ ਦੱਸਾਂ ਜਿਹਦੀ ਲਗਭਗ ਅਸੀਂ ਸੰਗਤ ਤੋਂ ਇਕੱਠਾ ਕਰ ਕਰਕੇ ਲਗਭਗ ਕਰੋੜ ਰੁਪਈਆ ਕਿੱਦਾਂ ਕਰਦੇ ਆ, ਕਿੱਦਾਂ ਹੁੰਦਾ ਹੈ, ਕਿਸੇ ਤੋਂ 10 ਰੁਪਏ ਤੁਸੀਂ ਲੈਣੇ ਹੋਣ, ਉਹ ਜਿਹੜਾ ਲੈਂਦਾ ਉਹਨੂੰ ਪਤਾ ਹੁੰਦਾ ਹੈ ਨਾ ਕਿੱਦਾਂ ਵੀ ਉਹਦੇ ਖੂਨ ਪਸੀਨੇ ਦੀ ਕਮਾਈ ਟੈਕਸਾਂ ਤੋਂ ਬਾਅਦ ਦੀ। ਤੇ ਉਸ ਤੋਂ ਬਾਅਦ ਇੰਨਾ ਖਰਚਾ ਕਰਨ ਤੋਂ ਬਾਅਦ ਜਿਹੜੀਆਂ ਮਤਲਬ ਸਾਡੇ ਕੋਲ ਨਜਾਇਜ਼ ਬਿੱਲ ਆਏ, ਅਸੀਂ ਉਹਨਾਂ ਨੂੰ ਦਿਖਾਉਂਦੇ ਰਹੇ, ਉਹਦੇ 4 ਲੱਖ, 4 ਲੱਖ 70 ਹਜ਼ਾਰ, 5 ਲੱਖ, ਅਲੱਗ-ਅਲੱਗ ਸਾਡੇ ਕੋਲ ਰਿਕਾਰਡ ਪਿਆ ਹੈ। ਮਤਲਬ 5-5 ਦਿਨਾਂ ਬਾਅਦ, 3-3 ਦਿਨਾਂ ਬਾਅਦ ਆ ਜਿਹੜੇ ਰਿਕਾਰਡ ਸਾਡੇ ਕੋਲ ਪਏ ਆ ਬਿੱਲ, 3-3 ਦਿਨਾਂ ਬਾਅਦ ਫਿਰ ਸਾਡੇ ਕੋਲ ਇਹ ਬਿੱਲ ਬਣ ਬਣ ਕੇ, ਮਤਲਬ ਉਹਨਾਂ ਦਿਨਾਂ 'ਚ ਕੋਵਿਡ ਆ ਗਿਆ, ਕੋਵਿਡ ਦੇ ਵਿੱਚ ਇਹਨਾਂ ਨੂੰ ਸਾਨੂੰ ਹਸਪੀਟਲ ਖੜ੍ਹਾ ਕਰਨਾ ਪੈ ਗਿਆ। ਕਿਹਦੇ ਲਈ ਕਰਨਾ ਪਿਆ? ਇਹਨਾਂ ਨਾਗਰਿਕਾਂ ਦੀ ਜਾਨ ਬਚਾਉਣ ਲਈ, ਆਪਣੇ ਬਜ਼ੁਰਗਾਂ ਦੀ, ਆਪਣੇ ਬੱਚਿਆਂ ਦੀ, ਮਾਨਸਿਕ ਰੋਗਾਂ ਤੋਂ ਪੀੜਤ ਹੋ ਗਏ ਜਿਹਨਾਂ ਦਾ ਕੋਈ ਨਹੀਂ ਰਿਹਾ, ਜਿਹੜਾ ਬਜ਼ੁਰਗ ਆ ਉਹ ਵੀ ਬੈੱਡ ਤੇ ਪਿਆ, ਬੱਚਾ ਵੀ ਡਿਪਰੈਸ਼ਨ ਤੋਂ ਪੀੜਤ ਹੈ, ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਪੀੜਤ ਹੈ, ਉਹਨਾਂ ਲਈ ਕਿੱਥੇ ਹੋਮ ਬਣੇ ਹੋਏ ਆ? ਇਸ ਕਰਕੇ prabh asra ਚਾਹੁੰਦੇ ਰਹੇ। ਤੇ ਫਿਰ ਇਹਨਾਂ ਨੇ 31 ਦਸੰਬਰ 2021 ਨੂੰ ਪਾਲਿਸੀ ਬਣਾਤੀ ਕਿ ਸਭ ਦੇ ਜਿਹੜੇ ਪਿਛਲੇ ਡਿਸਪਿਊਟ ਆ ਕਲੀਅਰ ਹੋ ਜਾਣਗੇ, ਕਨੈਕਸ਼ਨ ਚੱਲਣਗੇ ਪ੍ਰੋਪਰ। ਉਹਦੇ ਵਿੱਚ ਵੀ ਨਹੀਂ ਇਹਨਾਂ ਨੂੰ, ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਉਹ 'ਚ ਵੀ ਨਹੀਂ ਸ਼ਾਮਲ ਕੀਤਾ ਗਿਆ। ਅਸੀਂ ਦੇਖਦੇ ਹਾਂ ਜੀ, ਅਸੀਂ ਕਰਦੇ ਹਾਂ, ਤੇ ਕਰਦੇ ਕਰਦੇ ਉਸ ਦੇ ਵਿੱਚ ਫਿਰ ਜਿਹੜੀ ਹੁਣ 300 ਯੂਨਿਟ ਪਰ ਮੰਥ ਪਰ ਪਰਿਵਾਰ ਨੂੰ ਇਹਨਾਂ ਨੇ ਫ੍ਰੀ ਦਿੱਤੀ ਹੈ, ਬੜੀ ਅੱਛੀ ਗੱਲ ਹੈ। ਪਰ
prabh asra 'ਚ ਬਿਜਲੀ ਦਾ ਪ੍ਰਬੰਧ ਨਹੀਂ?
ਨਹੀਂ ਹੈਗਾ ਟੋਟਲੀ। 10 ਜਨਵਰੀ ਨੂੰ ਤਾਂ, 10 ਜਨਵਰੀ 2024 ਨੂੰ ਕਿੰਨੀ ਠੰਡ ਸੀ, ਕਿੱਦਾਂ ਟਾਇਲਟ 'ਚ ਪਾਣੀ ਪੂਰਾ ਕੀਤਾ, ਕਿੱਦਾਂ ਬਲੋਅਰ ਚੱਲਦੇ ਸੀ, ਕਿੱਦਾਂ ਉਹਨਾਂ ਨੂੰ ਮਤਲਬ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਕਿੱਦਾਂ ਉਹਨਾਂ ਦੇ ਨਹਾਉਣ ਦਾ ਅਰੇਂਜਮੈਂਟ, ਲੱਖਾਂ ਲੀਟਰ ਪਾਣੀ ਲੱਗਦਾ ਏ, ਕਿੱਦਾਂ ਕੱਪੜੇ ਧੋਣੇ ਤੇ ਕਿੱਦਾਂ ਮਸ਼ੀਨਾਂ ਜਿਨ੍ਹਾਂ ਤੇ ਲਾਏ ਹੋਏ ਸੀ, ਕਿੱਦਾਂ ਉਹਨਾਂ ਨੂੰ ਚਲਾਉਣਾ, ਟੋਟਲੀ ਡਿਸਟਰਬ ਕਰਕੇ ਬੱਚਿਆਂ ਦੀ ਪੜ੍ਹਾਈ ਅੱਜ ਵੀ ਨਾਨ ਮੈਡੀਕਲ ਵਾਲੇ ਬੱਚਿਆਂ ਦਾ ਪੇਪਰ।
ਸਰਕਾਰੀ ਮੁਲਾਜ਼ਮ ਕੱਟ ਕੇ ਲੈ ਗਏ ਬਿਜਲੀ ਦਾ ਮੀਟਰ ਇੱਥੋਂ।
ਬਿਜਲੀ ਵੀ ਬੁਰੀ ਤਰੀਕੇ ਨਾਲ ਜਿਹੜੀ ਹੈ, ਪਹਿਲਾਂ ਕਨੈਕਸ਼ਨ ਕੱਟ ਕੇ, ਟਰਾਂਸਫਾਰਮਰ ਡੈਮੇਜ ਕਰਕੇ ਤੇ ਉਸ ਤੋਂ ਬਾਅਦ ਮੀਟਰ ਵੀ ਕੱਟ ਕੇ ਜਿਹੜਾ ਹੈਗਾ ਉਹ ਮਤਲਬ ਇਹ ਸਿੱਧ ਕਰ ਦਿੱਤਾ ਵੀ ਇਹਨਾਂ ਨੂੰ ਇਹਨਾਂ ਦਾ ਸਮਾਜ ਵਿੱਚ ਕੋਈ ਵੀ ਹੱਕ ਨਹੀਂ ਹੈਗਾ।
ਕਿੰਨੇ ਸਮੇਂ ਤੋਂ ਤੁਸੀਂ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਹੇ ਹੋ ਬਗੈਰ ਬਿਜਲੀ ਤੋਂ, ਪਾਣੀ ਤੋਂ?
3 ਮਹੀਨੇ ਹੋ ਗਏ ਲਗਭਗ ਹੁਣ, 10 ਜਨਵਰੀ ਦਾ ਤਾਂ ਬਿਲਕੁਲ ਹੀ ਕੱਟਿਆ ਹੋਇਆ ਨਾ।
10 ਜਨਵਰੀ ਦਾ ਬਿਲਕੁਲ ਕੱਟਿਆ ਹੋਇਆ। ਤੇ ਉਸ ਦੇ ਨਾਲ ਇਹ ਨਾਗਰਿਕਾਂ ਨੂੰ ਕਿਹੜੀ ਤਕਲੀਫ, ਇਹਨਾਂ ਦੀ ਮਾਨਸਿਕ ਪੀੜਾ ਦਾ ਅੰਦਾਜ਼ਾ ਕੌਣ ਲਾਊਗਾ? ਤੇ ਇਸ ਕਰਕੇ ਮਤਲਬ ਸਰਕਾਰ ਜਿਹੜੀ ਇਹਨਾਂ ਦੇ ਨਾਲ ਇੰਨੀ ਡਿਸਕ੍ਰਿਮੀਨੇਸ਼ਨ, ਐਕਟ ਕਹਿੰਦਾ ਇਹਨਾਂ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਨਹੀਂ ਜਾ ਸਕਦੀ, 25% ਐਕਸਟਰਾ ਫੈਸਿਲਿਟੀ ਮਿਲੂਗੀ, ਪਰ ਇਹਨਾਂ ਦੇ ਨਾਲ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਨਹੀਂ, ਇਹ ਜ਼ੁਲਮ ਕਰਕੇ ਸਰਕਾਰ ਕੀ ਸਿੱਧ ਕਰਨਾ ਚਾਹੁੰਦੀ ਹੈ? ਇੱਕ ਵਾਰ ਮੈਂ ਕਹਿੰਦਾ ਸਰਕਾਰ ਨੂੰ ਵੀ ਤੁਸੀਂ ਆ ਕੇ ਦੇਖ ਤਾਂ ਲਓ।
ਬਿਲਕੁਲ। ਹੁਣ ਜੇਕਰ ਤੁਸੀਂ ਮੀਟਰ ਕੱਟਣ ਦਾ ਕਾਰਨ ਕੀ ਦੱਸਿਆ ਕਿ ਬਿਜਲੀ ਦੇ ਬਿੱਲ ਪੈਂਡਿੰਗ ਨੇ, ਪਰ ਜੇ ਬਿਜਲੀ ਵਰਤੀ ਹੈ ਫਿਰ ਬਿੱਲ ਤਾਂ ਭਰਾਉਣਾ ਪਊਗਾ।
ਹਾਂ, ਤੁਹਾਡੀ ਗੱਲ ਸਹੀ ਹੈ। ਫਿਰ ਮਤਲਬ ਹੋਰ ਨੂੰ ਕਾਹਤੇ ਮਾਫ ਕਰਦੇ 300 ਯੂਨਿਟ ਜੇ ਭਰਾਉਣਾ ਪਊਗਾ? ਠੀਕ ਹੈ, ਕਿ ਇਹਨਾਂ ਨੂੰ ਜਿਹੜੇ ਨਾਗਰਿਕਾਂ ਨੂੰ ਸਰਕਾਰ ਨੇ ਸੰਭਾਲਣਾ ਸੀ, ਨਾਗਰਿਕ ਨੂੰ ਸੰਭਾਲਣਾ ਪਊਗਾ ਕਿ ਨਹੀਂ ਸਰਕਾਰ ਨੂੰ? ਸੰਵਿਧਾਨ ਦੀ ਕਸਮ ਖਾਧੀ ਕਿ ਨਹੀਂ ਖਾਧੀ? ਐਕਟ ਬਣਾਏ ਹੈ, ਉਹ ਕਾਹਦੇ ਵਾਸਤੇ ਬਣਾਏ ਹੈ? ਉਹ ਅੱਖਾਂ 'ਚ ਘੱਟਾ ਪਾਉਣਾ ਹੈ ਕਿ ਉਹਨਾਂ ਨੂੰ ਫੋਲੋ ਵੀ ਕਰਨਾ ਹੈ? ਠੀਕ ਹੈ।
ਇਹ ਗੱਲ ਜ਼ਰੂਰ ਹੈ ਕਿ ਜੇ ਇੱਕ ਆਮ ਨਾਗਰਿਕ ਜਿਹੜਾ ਕਮਾ ਕੇ ਬਿਜਲੀ ਦਾ ਬਿੱਲ ਭਰ ਸਕਦਾ, ਉਹਨਾਂ ਨੂੰ 300 ਯੂਨਿਟ ਫ੍ਰੀ ਹੋ ਸਕਦੀ ਹੈ, ਫਿਰ ਇਹਨਾਂ ਨੂੰ ਕਿਉਂ ਨਹੀਂ ਜਿਹੜੇ ਸਰੀਰਕ ਤੌਰ ਤੇ ਵੀ ਠੀਕ ਨਹੀਂ?
ਪਹਿਲੀ ਗੱਲ ਤਾਂ ਇਹਨਾਂ ਨੂੰ ਸੰਭਾਲਣ ਦਾ ਜਿਹੜਾ ਹੈਗਾ ਉਹਦਾ ਪ੍ਰੋਪਰ ਪ੍ਰਬੰਧ ਕਿਉਂ ਨਹੀਂ? ਇਹਨਾਂ ਨੂੰ ਐਂਬੂਲੈਂਸ ਕਿਉਂ ਨਹੀਂ ਚੱਕਦੀ? ਇਹਨਾਂ ਨੂੰ ਹਸਪੀਟਲ ਕਿਉਂ ਨਹੀਂ ਰਿਸੀਵ ਕਰਦਾ? ਸਵਾਲ ਤਾਂ ਬਹੁਤ ਖੜੇ ਹੈ। ਤੁਸੀਂ ਐਕਟ ਨੂੰ ਪੜ੍ਹ ਕੇ ਦੇਖੋ, ਐਕਸ਼ਨ ਪਲਾਨ ਗਵਰਨਮੈਂਟ ਦਾ ਦੇਖ ਲਓ, ਉਹ ਤਾਂ ਕਹਿੰਦੇ ਪ੍ਰਾਈਵੇਟ ਐਂਬੂਲੈਂਸ ਨਹੀਂ ਡਿਨਾਈ ਕਰ ਸਕਦੀ, ਹਸਪੀਟਲ ਡਿਨਾਈ ਹੀ ਨਹੀਂ ਕਰ ਸਕਦਾ। ਸਾਡੀ ਹਸਪੀਟਲ ਦੀ ਵੀ ਐਂਬੂਲੈਂਸ 100, ਸਟੇਟ ਦੀ ਐਂਬੂਲੈਂਸ 108 ਵੀ ਨਹੀਂ ਡਿਨਾਈ ਕਰ ਸਕਦੀ।
ਇਹਨਾਂ 3 ਮਹੀਨੇ ਦੇ ਅੰਦਰ ਤੁਹਾਨੂੰ ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ?
ਉਹ ਨਹੀਂ ਦੱਸੀਆਂ ਜਾ ਸਕਦੀਆਂ। ਇਹਨਾਂ ਦੀ ਮਾਨਸਿਕ ਪੀੜਾ ਜਿਹੜੀ ਹੈ ਨਾ, ਜਿਹੜੇ ਬੱਚੇ ਪੜ੍ਹਦੇ ਸੀ, ਕਿੰਨੀ ਪੜ੍ਹਾਈ ਡਿਸਟਰਬ ਹੋਈ ਹੈ। ਇੱਕ ਪਾਸੇ ਤੇ ਸਾਡੇ ਸਰਦਾਰ ਹਰਭਜਨ ਸਿੰਘ ਜੀ, ਸਾਡੇ ਜਿਹੜੇ ਬਿਜਲੀ ਮੰਤਰੀ ਹੈ, ਕਹਿੰਦੇ ਸਿਹਤ ਸਿੱਖਿਆ ਜਿਹੜੀ ਹੈ ਸਾਡੀ ਪ੍ਰਾਇੋਰਟੀ ਹੈਗੀ ਹੈ, ਵੀ ਕਿਸੇ ਕੀਮਤ ਤੇ ਡਿਸਟਰਬ ਜੇ ਕੋਈ ਕਰੂਗਾ ਤੇ ਅਸੀਂ ਉਹ ਤੇ ਸਖਤ ਕਾਰਵਾਈ ਕਰਾਂਗੇ। ਦੂਜੇ ਪਾਸੇ ਇਹਨਾਂ ਦੀ ਸਿਹਤ ਵੀ ਇੰਨੀ ਸੀਰੀਅਸ ਬਣਾ ਦਿੱਤੀ, ਇੰਨਾ ਪਾਣੀ ਪੂਰਾ ਕਰਨਾ, ਬਿਜਲੀ ਜਿਹੜੀ ਟੋਟਲੀ ਇੰਨੀ ਇੰਪੋਰਟੈਂਟ ਸਮਝ ਕੇ ਤੁਸੀਂ ਘਰ ਘਰ ਤੱਕ ਪਹੁੰਚਾਤੀ, ਇਹਨਾਂ ਦੀ ਬਿਜਲੀ ਕੱਟੀ, ਬਿਜਲੀ ਨਾਲ ਪਾਣੀ, ਪਾਣੀ ਦੀ ਸਪਲਾਈ ਗਵਰਨਮੈਂਟ ਵੱਲੋਂ ਤਾਂ ਹੈ ਨਹੀਂ, 25 ਹਾਊਸ ਪਾਵਰ ਦੀਆਂ ਮੋਟਰਾਂ ਲਾ ਲਾ ਕੇ ਅੰਦਰੋਂ ਕੱਢ ਰਹੇ ਹੈ। ਤੇ ਇਸ ਕਰਕੇ ਇੰਨਾ ਕੁਝ ਡਿਸਟਰਬ ਕਰਕੇ ਜਿਹੜਾ ਇਹ ਸਟੇਟਮੈਂਟ ਸੀ, ਕਥਨੀ ਅਤੇ ਕਰਨੀ 'ਚ ਇੰਨਾ ਫਰਕ ਕਿਉਂ? ਜਦੋਂ ਕਿ ਸਾਡੇ ਸੁਪਰੀਮੋ ਪਾਰਟੀ ਦੇ ਆਮ ਆਦਮੀ ਪਾਰਟੀ ਉਹ ਕਨੈਕਸ਼ਨ ਜੋੜਦੀ ਹੈ, ਉਹ ਕਹਿੰਦੀ ਗਾਂਧੀ ਜੀ ਦੀ ਨੀਤੀ ਹੈ ਵੀ ਜਿਹੜੀਆਂ ਗੈਰ ਮਨੁੱਖੀ ਪਾਲਿਸੀਆਂ ਹੈਗੀਆਂ ਉਹਨਾਂ ਨੂੰ ਬ੍ਰੇਕ ਕਰੋ, ਬ੍ਰੇਕ ਕਰਕੇ ਹਿਊਮਨ ਰਾਈਟਸ ਦੇ ਲਈ ਮਤਲਬ ਤੁਸੀਂ ਜਿਹੜਾ ਹੈਗਾ ਉਹ ਉਹਨਾਂ ਨੂੰ ਮਤਲਬ ਮਨੁੱਖ ਦੇ ਹੱਕਾਂ ਦੀ ਜਿਹੜੀ ਅਸੀਂ ਹਰ ਕੀਮਤ ਤੇ ਗੱਲ ਹੀ ਨਹੀਂ ਕਰਨੀ, ਕੰਮ ਵੀ ਕਰਨੇ। ਉਹਨਾਂ ਨੇ ਆਪਣੇ ਕਨੈਕਸ਼ਨ ਆਪ ਜੋੜੇ, ਉਹਨਾਂ ਨੇ ਪਬਲਿਕ ਦੇ ਕਨੈਕਸ਼ਨ ਆਪ ਜੋੜੇ, ਪਰ ਇੱਥੇ ਲੱਗੇ ਹੋਏ ਉਹਨਾਂ ਬੇਬਸ ਤੇ ਲਾਚਾਰ ਨਾਗਰਿਕਾਂ ਦੇ ਜਿਹੜੇ ਗਵਰਨਮੈਂਟ ਤੇ ਨਿਰਭਰ ਕਰਦੇ ਆ, ਉਹਨਾਂ ਦੇ ਤੋੜੇ ਆ। ਇਹਨਾਂ ਕਥਨੀ ਵਿੱਚ ਤੇ ਕਰਨੀ ਦੇ ਵਿੱਚ ਇਹਨਾਂ ਜ਼ਮੀਨ ਅਸਮਾਨ ਦਾ ਫਰਕ ਕਿਉਂ? ਮੈਂ ਬੇਨਤੀ ਕਰਦਾ ਵੀ ਆ ਕੇ ਤੁਸੀਂ ਦੇਖੋ, ਇਹ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੀ ਲੋੜ ਹੈ। ਗੱਲਾਂ ਤਾਂ ਬਹੁਤ ਹੋ ਗਈਆਂ।
ਤੁਹਾਡੀ ਕਿਸੇ ਨਾਲ ਗੱਲਬਾਤ ਹੋਈ, ਕਿਸੇ ਸਰਕਾਰੀ ਮੁਲਾਜ਼ਮ ਦੇ?
ਹਾਂ, ਗੱਲਾਂ ਹੋ ਰਹੀਆਂ, ਲੋਕਲ ਮੰਤਰੀ ਨਾਲ ਵੀ ਹੋਈ ਹੈ, ਹੋਰ ਮੰਤਰੀਆਂ ਨਾਲ ਵੀ ਹੋ ਲਈਆਂ, ਤੇ ਬਾਕੀ ਸੀਐਮ ਸਾਹਿਬ ਨੂੰ ਮੈਂ ਤਾਂ ਤੁਹਾਡੇ ਥਰੂ ਇਹੀ ਬੇਨਤੀ ਕਰਦਾ ਵੀ ਆ ਕੇ ਇਹਨਾਂ ਦੇ ਹਾਲਾਤ ਦੇਖੋ ਵੀ ਨਾਗਰਿਕ ਪੰਜਾਬ ਦੇ ਇਹੋ ਜਿਹੇ ਹਾਲਾਤਾਂ 'ਚ ਤੜਫ ਰਹੇ ਹੈ, ਵੀ ਇਹ ਸਰਕਾਰ ਦੀ ਕੋਈ ਸੰਵਿਧਾਨਿਕ ਮਤਲਬ ਦੱਸੋ ਵੀ ਜੇ ਕੋਈ ਵੀ ਸਾਡਾ ਕਸੂਰ ਹੈ ਸਾਨੂੰ ਦੱਸ ਦਿਓ ਵੀ ਕੀ ਅਸੀਂ ਸਰਕਾਰ ਵਿਰੋਧੀ ਨਹੀਂ ਹੈਗੇ, ਅਸੀਂ ਇਹਨਾਂ ਦੇ ਹੱਕਾਂ ਦੀ ਗੱਲ ਕਰਦੇ ਹੈਗੇ ਹਾਂ। ਜਿਹੜੇ ਹੱਕਾਂ ਦੀ ਗੱਲ ਤੁਸੀਂ ਕਰਦੇ ਆ ਨਾ, ਉਹਨਾਂ ਹੱਕਾਂ ਦੀ ਉਹ ਗੱਲ ਕਰਦੇ ਆ। ਜਿਵੇਂ ਕੋਈ ਮਤਲਬ ਗਲਤ ਕੰਮ ਹੋਇਆ, ਮੰਨ ਲਓ ਇੱਕ ਕੋਈ ਕੁਝ ਵੀ ਹੋਇਆ ਸੀ, ਉਹ ਵੀ ਸੁਪਰੀਮ ਕੋਰਟ ਚਲੇ ਜਾਂਦੇ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ, ਦਿੱਲੀ 'ਚ ਧਰਨੇ ਹੁੰਦੇ ਆ। ਤੇ ਫਿਰ ਇਹ ਨਾਗਰਿਕ ਵਿਚਾਰੇ ਆਪ ਨਹੀਂ ਕਰ ਸਕਦੇ। ਇਹਨਾਂ ਦੀ ਹਾਲਤ ਨੂੰ ਆ ਕੇ ਦੇਖੋ ਤੇ ਇਹਦੀ ਸਮੱਸਿਆ ਹੱਲ ਕਰੋ, ਇਹਨਾਂ ਨੂੰ ਇਨਸਾਫ ਦਿਓ, ਬੇਗਾਨੇ ਵਾਲਾ ਸਲੂਕ ਨਾ ਕਰੋ।
ਧੰਨਵਾਦ ਜੀ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚੇਗੀ। ਆ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। prabh asra ਸੰਸਥਾ ਦੇ ਵਿੱਚ ਜੋ ਇਲਜ਼ਾਮ ਨੇ ਕਿ ਸਰਕਾਰੀ ਮੁਲਾਜ਼ਮਾਂ ਦੁਆਰਾ ਜਿਹੜੇ ਬਿਜਲੀ ਦੇ ਮੀਟਰ ਨੇ ਉਹ ਕੱਟ ਦਿੱਤੇ ਗਏ ਨੇ, ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਇੱਥੇ ਬਿਜਲੀ ਦਾ ਪ੍ਰਬੰਧ ਨਹੀਂ, ਬਿਜਲੀ ਨਾ ਹੋਣ ਦੇ ਕਾਰਨ ਇੱਥੇ ਪਾਣੀ ਦਾ ਵੀ ਪ੍ਰੋਪਰ ਪ੍ਰਬੰਧ ਨਹੀਂ ਹੋ ਪਾ ਰਿਹਾ, ਜਿਸ ਦੇ ਕਾਰਨ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਸਾਰੇ ਅਜਿਹੇ ਬੱਚੇ ਨੇ ਜਿਹੜੇ ਪੜ੍ਹਦੇ ਨੇ, ਬਿਜਲੀ ਨਾ ਹੋਣ ਦੇ ਕਾਰਨ ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਸਰਕਾਰ ਦੁਆਰਾ ਇਸ ਮਸਲੇ ਦਾ ਜਿਹੜਾ ਹੱਲ ਕੀਤਾ ਜਾ ਸਕੇ।